ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਵਾਰੀ ਇੱਕ ਜਮਰਾਜ ਨੇ ਆਪਦੇ ਜਮਦੂਤ ਨੂੰ ਧਰਤੀ ਤੇ ਭੇਜਤਾ ਕਿਸੇ ਔਰਤ ਦੀ ਆਤਮਾ ਲੈ ਕੇ ਜਾਣ ਵਾਸਤੇ। ਤੇ ਜਦੋਂ ਜਮਦੂਤ ਉਸ ਔਰਤ ਦੇ ਘਰੇ ਜਾਂਦਾ ਤਾਂ ਦੇਖਦਾ ਵੀ ਉਹਦੇ ਤਿੰਨ ਛੋਟੀਆਂ-ਛੋਟੀਆਂ ਬੱਚੀਆਂ ਨੇ, ਘਰ 'ਚ ਬੁਰਾ ਹਾਲ ਆ, ਉਹਦੇ ਘਰ ਵਾਲੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਆ, ਘਰ 'ਚ ਕੋਈ ਕਮਾਉਣ ਵਾਲਾ ਨਹੀਂ, ਮਤਲਬ ਕੁੱਲ ਮਿਲਾ ਕੇ ਬੜਾ ਔਖਾ ਸੀ। ਇਹ ਸਾਰਾ ਕੁਝ ਦੇਖ ਕੇ ਜਮਦੂਤ ਥੋੜ੍ਹਾ ਜਿਹਾ ਸੀਰੀਅਸ ਹੋ ਗਿਆ ਤੇ ਉਹਦਾ ਮਨ ਪਿਘਲ ਗਿਆ ਤੇ ਉਹ ਵਾਪਸ ਹੀ ਮੁੜ ਗਿਆ। ਉਹ ਔਰਤ ਦੀ ਆਤਮਾ ਨਾਲ ਲੈ ਕੇ ਨਹੀਂ ਗਿਆ ਤੇ ਜਾ ਕੇ ਜਮਰਾਜ ਨੂੰ ਕਹਿੰਦਾ ਵੀ ਮਾਫੀ ਚਾਹੁੰਦਾ ਵੀ ਮੈਂ ਉਹ ਔਰਤ ਦੀ ਆਤਮਾ ਨਹੀਂ ਲੈ ਕੇ ਆਇਆ, ਤੁਹਾਨੂੰ ਪਤਾ ਹੀ ਨਹੀਂ ਉਹ ਤਾਂ ਵਿਚਾਰੀ ਬਹੁਤ ਔਖੀ ਆ, ਤਿੰਨ ਛੋਟੀਆਂ-ਛੋਟੀਆਂ ਕੁੜੀਆਂ ਉਹਦੇ ਬੱਚੀਆਂ ਨੇ, ਉਹਨਾਂ ਨੂੰ ਬਾਅਦ ਵਿੱਚ ਕੌਣ ਸੰਭਾਲੂਗਾ, ਘਰ ਵਾਲਾ ਉਹਦਾ ਪਹਿਲਾਂ ਹੀ ਮਰਿਆ ਹੋਇਆ, ਮਾਫ ਕਰਨਾ ਮੇਤੋਂ ਨਹੀਂ ਹੋ ਪਾਇਆ ਇਹ ਸਾਰਾ ਕੁਝ, ਮੈਂ ਉਹਦੀ ਆਤਮਾ ਨਹੀਂ ਲੈ ਕੇ ਆ ਸਕਿਆ। ਨਾਲੇ ਮੈਂ ਤਾਂ ਚਾਹੁੰਦਾ ਵੀ ਤੁਸੀਂ ਉਹਨੂੰ ਥੋੜ੍ਹਾ ਜਿਹੀ ਹੋਰ ਜ਼ਿੰਦਗੀ ਬਖਸ਼ ਦਿਓ ਤਾਂ ਜੋ ਉਹਦੀਆਂ ਜਿਹੜੀਆਂ ਬੱਚੀਆਂ ਨੇ ਉਹ ਥੋੜ੍ਹੀਆਂ ਵੱਡੀਆਂ ਹੋ ਜਾਣ ਤੇ ਫਿਰ ਉਹ ਤੋਂ ਬਾਅਦ ਉਹਨੂੰ ਬੁਲਾ ਲਿਓ, ਮੈਂ ਲੈ ਆਊਂ ਜਾ ਕੇ ਉਹਦੀ ਆਤਮਾ। ਇਹ ਗੱਲ ਸੁਣ ਕੇ ਜਮਰਾਜ ਨੂੰ ਆ ਗਿਆ ਗੁੱਸਾ। ਉਹ ਕਹਿੰਦਾ, ਅੱਛਾ ਹੁਣ ਤੂੰ ਮੇਰੇ ਤੋਂ ਵੀ ਵੱਡਾ ਹੋ ਗਿਆ, ਹੁਣ ਤੂੰ ਮੈਨੂੰ ਸਲਾਹਾਂ ਦੇਵੇਂਗਾ ਵੀ ਮੈਂ ਕੀ ਕਰਨਾ, ਹੁਣ ਤੂੰ ਮੈਨੂੰ ਦੱਸੇਗਾ ਕਿ ਮੈਂ ਕਿਹਨੂੰ ਮਾਰਨਾ ਤੇ ਕਿਹਨੂੰ ਮੈਂ ਜਿਉਂਦੇ ਰੱਖਣਾ। ਤੇ ਜਮਰਾਜ ਜਮਦੂਤ ਨੂੰ ਕਹਿੰਦਾ ਵੀ ਤੂੰ ਬਹੁਤ ਵੱਡਾ ਪਾਪ ਕਰਤਾ ਹੋਣੀ ਨੂੰ ਅਣਹੋਣੀ ਬਣਾ ਕੇ, ਇਹਦੀ ਤੈਨੂੰ ਸਜ਼ਾ ਮਿਲੂਗੀ, ਤੈਨੂੰ ਧਰਤੀ ਤੇ ਜਾਣਾ ਪਊਗਾ, ਜਨਮ ਲੈਣਾ ਪਊਗਾ ਉੱਥੇ, ਤੇ ਸਜ਼ਾ ਇਹ ਹੋਊਗੀ ਵੀ ਜਦੋਂ ਤੱਕ ਤੂੰ ਆਪਦੀ ਮੂਰਖਤਾ ਤੇ ਤਿੰਨ ਵਾਰੀ ਨਹੀਂ ਹੱਸ ਪੈਂਦਾ ਉਦੋਂ ਤੱਕ ਤੂੰ ਮੁਕਤ ਨਹੀਂ ਹੋਏਗਾ ਇਸ ਸਜ਼ਾ ਤੋਂ। ਹੁਣ ਜਮਦੂਤ ਨੂੰ ਫੇਰ ਲੱਗਦਾ ਸੀ ਵੀ ਮੈਂ ਤਾਂ ਸਹੀ ਆ ਯਾਰ, ਮੈਂ ਕੁਛ ਗਲਤ ਨਹੀਂ ਕੀਤਾ, ਪਰ ਹੁਣ ਸਜ਼ਾ ਮਿਲੀ ਸੀ, ਜਮਰਾਜ ਨੇ ਦਿੱਤੀ ਸੀ, ਭੁਗਤਣੀ ਤਾਂ ਪੈਣੀ ਸੀ। ਹੁਣ ਉਹ ਜਮਦੂਤ ਆ ਜਾਂਦਾ ਫਿਰ ਉਸੇ ਧਰਤੀ ਤੇ ਜਿੱਥੋਂ ਉਹ ਆਤਮਾ ਲੈ ਕੇ ਜਾਣੀ ਸੀ। ਉਸੇ ਸ਼ਹਿਰ ਦੇ ਵਿੱਚ ਪਾਟੇ ਹੋਏ ਕੱਪੜੇ ਪਾਏ ਇੱਕ ਸੜਕ ਦੇ ਕਿਨਾਰੇ ਬੈਠਾ ਸੀ। ਉਸੇ ਸ਼ਹਿਰ 'ਚ ਉਸੇ ਜਗ੍ਹਾ ਤੇ ਇੱਕ ਪਿੰਡ ਦੇ ਵਿੱਚੋਂ ਕੋਈ ਜੁੱਤੀਆਂ ਬਣਾਉਣ ਵਾਲਾ ਮੋਚੀ ਆਪਦੇ ਬੱਚਿਆਂ ਦੇ ਲਈ ਕੰਬਲ ਲੈਣ ਆਇਆ ਸੀ, ਕਿਉਂਕਿ ਮੂਹਰੇ ਸਰਦੀ ਆਉਂਦੀ ਸੀ, ਠੰਡ ਦੀ ਰੁੱਤ ਆ ਰਹੀ ਸੀ। ਤੇ ਉਸ ਮੋਚੀ ਦੀ ਨਿਗਾਹ ਜਿਹੜਾ ਉਹ ਸੜਕ ਕਿਨਾਰੇ ਬੰਦਾ ਪਿਆ ਸੀ, ਪਾਟੇ ਹੋਏ ਕੱਪੜੇ ਪਾਏ ਸੀ, ਤੇ ਜਿਹੜਾ ਵੈਸੇ ਜਮਦੂਤ ਸੀ ਤੇ ਸਜ਼ਾ ਭੋਗਣ ਦੇ ਲਈ ਧਰਤੀ ਤੇ ਆਇਆ ਹੋਇਆ, ਉਹਦੇ ਤੇ ਪਈ। ਤੇ ਉਹ ਮੋਚੀ ਦੇ ਮਨ 'ਚ ਆਉਂਦਾ ਵੀ ਬਾਕੀ ਬਾਅਦ 'ਚ ਕੰਮ ਕਰੂੰਗਾ, ਇਹ ਵਿਚਾਰਾ ਬਹੁਤ ਤਰਸਯੋਗ ਹਾਲਤ ਦੇ ਵਿੱਚ ਪਿਆ ਵਾ, ਮੂਹਰੇ ਠੰਡ ਆਉਂਦੀ ਆ, ਵੀ ਕਿਉਂ ਨਾ ਪਹਿਲਾਂ ਮੈਂ ਇਹਨੂੰ ਕੱਪੜੇ ਲੈ ਕੇ ਦੇਵਾਂ। ਤਾਂ ਮੋਚੀ ਉਹਨੂੰ ਪੁੱਛਦਾ ਵੀ ਦੱਸ ਮੈਨੂੰ ਤੈਨੂੰ ਕੀ ਚਾਹੀਦਾ, ਮੈਂ ਤੈਨੂੰ ਕੀ ਲੈ ਕੇ ਦੇਵਾਂ, ਮੈਂ ਤੇਰੀ ਮਦਦ ਕਰੂੰ। ਤਾਂ ਅੱਗਿਓਂ ਉਹ ਬੰਦਾ ਜਿਹੜਾ ਵੈਸੇ ਤਾਂ ਜਮਦੂਤ ਸੀ ਪਰ ਸਜ਼ਾ ਭੋਗਣ ਦੇ ਲਈ ਧਰਤੀ ਤੇ ਆਇਆ ਸੀ, ਉਹ ਕਹਿੰਦਾ ਮੇਰੇ ਕੋਲ ਤਾਂ ਰਹਿਣ ਦੇ ਲਈ ਘਰ ਵੀ ਹੈ ਨਹੀਂ, ਬਈ ਮੈਨੂੰ ਕੋਈ ਜਗ੍ਹਾ ਮਿਲ ਜੇ ਤਾਂ ਰਹਿਣ ਦੇ ਲਈ। ਤਾਂ ਉਹ ਮੋਚੀ ਕਹਿੰਦਾ ਵੀ ਚੱਲ ਤੂੰ ਮੇਰੇ ਨਾਲ ਮੇਰੇ ਘਰੇ ਹੀ ਚੱਲ। ਫਿਰ ਮੋਚੀ ਉਸ ਬੰਦੇ ਨੂੰ ਰਸਤੇ 'ਚ ਜਾਂਦਾ ਜਾਂਦਾ ਸਮਝਾਉਂਦਾ ਵੀ ਦੇਖ ਬਈ, ਮੇਰੀ ਘਰ ਵਾਲੀ ਹੈਗੀ ਆ ਥੋੜ੍ਹੀ ਜਿਹੀ ਸਖਤ ਸੁਭਾਅ ਦੀ, ਅਸੀਂ ਜਿਹੜੇ ਪੈਸੇ ਜੋੜੇ ਸੀ ਆਪਦੇ ਬੱਚਿਆਂ ਦੇ ਲਈ ਕੱਪੜੇ ਕੁੱਪੜੇ ਖਰੀਦਣ ਨੂੰ, ਕੰਬਲ ਖਰੀਦਣ ਨੂੰ, ਉਹਦੇ ਮੈਂ ਤੈਨੂੰ ਕੱਪੜੇ ਲੈ ਤੇ।
ਹੁਣ ਅੱਗਿਓਂ ਉਹ ਜੋ ਵੀ ਕਹੇ ਤੂੰ ਚੁੱਪ ਕਰਕੇ ਸੁਣ ਲਈਂ, ਉਹਨੂੰ ਕੁਛ ਜਵਾਬ ਨਾ ਦੇ। ਹੁਣ ਜਦੋਂ ਘਰੇ ਜਾਂਦੇ ਆ ਤੇ ਉਹਦੀ ਘਰ ਵਾਲੀ ਨੇ ਸੱਚੀ ਮੁੱਚੀ ਗੁੱਸਾ ਕਰਨਾ ਸ਼ੁਰੂ ਕਰ ਲਿਆ ਤੇ ਇਸ ਜਮਦੂਤ ਨੂੰ ਹਾਸਾ ਆ ਗਿਆ। ਕਹਿੰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਉਹਦੇ ਘਰੇ ਕੌਣ ਆਇਆ, ਅਸੀਂ ਜਮਦੂਤ ਹੁੰਨੇ ਆ। ਜਮਦੂਤ ਮਨ ਹੀ ਮਨ ਦੇ ਵਿੱਚ ਸੋਚਦਾ ਵੀ ਮੈਂ ਚਾਹਾਂ ਤਾਂ ਇਹਦਾ ਘਰ ਦੌਲਤ ਨਾਲ ਮਿੰਟ 'ਚ ਭਰ ਦਿਆਂ। ਉਹ ਜਮਦੂਤ ਫੇਰ ਸੋਚਦਾ, ਕਹਿੰਦਾ ਯਾਰ ਸਮਝ ਹੀ ਨਹੀਂ ਪਾਉਂਦੀ ਇਹ, ਇਹਨੂੰ ਆਪਦੇ ਜਵਾਕਾਂ ਦੇ ਕੱਪੜੇ ਦਾ ਹੀ ਪਿਆ ਵਾ। ਫਿਰ ਮੁਸਕਰਾ ਕੇ ਜੇ ਕਹਿੰਦਾ ਚਲੋ ਇਨਸਾਨ ਦੀ ਤਾਂ ਫਿਤਰਤ ਆ, ਇਹ ਦੂਰ ਦਾ ਤਾਂ ਸੋਚ ਹੀ ਨਹੀਂ ਪਾਉਂਦਾ। ਤਾਂ ਜਿਹੜਾ ਮੋਚੀ ਸੀ ਉਹ ਉਹਨੂੰ ਪੁੱਛਦਾ, ਕਹਿੰਦਾ ਬਾਈ ਤੂੰ ਹੱਸ ਕਿਉਂ ਰਿਹਾ? ਤਾਂ ਉਹ ਜਮਦੂਤ ਸੀਗਾ ਜਿਹੜਾ, ਉਹ ਕਹਿੰਦਾ ਨਹੀਂ ਨਹੀਂ ਬਾਈ ਕੋਈ ਗੱਲ ਨਹੀਂ, ਜਦੋਂ ਤਿੰਨ ਵਾਰੀ ਹੱਸ ਪਿਆ ਮੈਂ ਫੇਰ ਤੈਨੂੰ ਪੂਰੀ ਗੱਲ ਦੱਸੂ, ਕਿਉਂਕਿ ਤਿੰਨ ਵਾਰੀ ਹੱਸਣ ਦੇ ਨਾਲ ਉਹਦੀ ਸਜ਼ਾ ਪੂਰੀ ਹੋ ਜਾਣੀ ਸੀ। ਚਲੋ ਆਈਂ ਸਮਾਂ ਲੰਘਣ ਲੱਗ ਗਿਆ। ਮੋਚੀ ਦੀ ਜਿਹੜੀ ਘਰ ਵਾਲੀ ਸੀ ਉਹਨੇ ਥੋੜ੍ਹਾ ਬਹੁਤਾ ਗੁੱਸਾ ਕੀਤਾ, ਮੁੜ ਕੇ ਆਪੇ ਠੀਕ ਠਾਕ ਚੱਲ ਪਿਆ ਕੰਮ। ਹੁਣ ਜਿਹੜਾ ਕੰਮ ਮੋਚੀ ਕਰਦਾ ਸੀ ਉਹੀ ਕੰਮ ਉਹਦੇ ਨਾਲ ਲੱਗ ਕੇ ਉਹ ਜਮਦੂਤ ਵੀ ਕਰਨ ਲੱਗ ਗਿਆ। ਤੇ ਉਹ ਜਮਦੂਤ ਨੇ ਇੰਨਾ ਸੋਹਣਾ ਕੰਮ ਕੀਤਾ ਕਿ ਪੂਰੇ ਨਗਰ ਦੇ ਵਿੱਚ, ਫਿਰ ਪੂਰੇ ਸ਼ਹਿਰ ਦੇ ਵਿੱਚ, ਇਵੇਂ ਹੀ ਪੂਰੇ ਦੇਸ਼ ਦੇ ਵਿੱਚ ਉਹਦੇ ਕੀਤੇ ਕੰਮ ਦੀ ਸਰਾਹਨਾ ਹੋਣ ਲੱਗੀ। ਇੱਥੋਂ ਤੱਕ ਕਿ ਉਸ ਦੇਸ਼ ਦਾ ਜਿਹੜਾ ਰਾਜਾ ਸੀ ਉਹਦੀ ਜਿਹੜੀ ਜੁੱਤੀ ਹੁੰਦੀ ਸੀ ਉਹ ਵੀ ਉੱਥੋਂ ਹੀ ਬਣਨ ਲੱਗ ਗਈ। ਇਵੇਂ ਹੀ ਇੱਕ ਵਾਰੀ ਉੱਥੇ ਇੱਕ ਹੋਰ ਬੰਦਾ ਆਉਂਦਾ ਜਿਹੜਾ ਉਹ ਰਾਜੇ ਨੇ ਭੇਜਿਆ ਹੁੰਦਾ ਜੁੱਤੀ ਬਣਾਉਣ ਦੇ ਲਈ। ਉਹਦੇ ਕੋਲ ਥੋੜ੍ਹਾ ਜਿਹਾ ਚਮੜਾ ਹੁੰਦਾ। ਇਹ ਰਾਜੇ ਦੇ ਲਈ ਬਹੁਤ ਸੋਹਣੀ ਜੁੱਤੀ ਬਣਾਉਣੀ ਹੈ, ਯਾਦ ਰੱਖੀਂ ਜੁੱਤੀ ਬਣਾਉਣੀ ਆ, ਕਿਤੇ ਚੱਪਲ ਨਾ ਬਣਾ ਦੀਂ। ਕਿਉਂਕਿ ਉਸ ਦੇਸ਼ ਦੀ ਪ੍ਰਥਾ ਸੀਗੀ ਵੀ ਚੱਪਲ ਉਦੋਂ ਪਾਉਂਦੇ ਸੀ ਬੰਦੇ ਦੇ ਜਦੋਂ ਉਹ ਮਰ ਜਾਂਦਾ ਸੀ, ਜਦੋਂ ਉਹ ਪੂਰਾ ਹੋ ਜਾਂਦਾ ਸੀ। ਉਹ ਰਾਜੇ ਦੇ ਬੰਦੇ ਨੇ ਫੇਰ ਕਿਹਾ ਵੀ ਧਿਆਨ ਰੱਖੀਂ, ਜੁੱਤੀ ਬਣਾਈਂ, ਚੱਪਲ ਨਾ ਬਣਾ ਦੀਂ। ਹੁਣ ਉਹ ਜਮਦੂਤ ਨੂੰ ਤਾਂ ਸਾਰਾ ਕੁਝ ਪਤਾ ਸੀ, ਉਹ ਤਾਂ ਇੱਕ ਸਜ਼ਾ ਭੋਗਣ ਆਇਆ ਸੀ ਉੱਥੇ ਇਨਸਾਨ ਦੇ ਰੂਪ 'ਚ। ਤੇ ਉਹ ਜਮਦੂਤ ਨੇ ਜੁੱਤੀ ਦੀ ਥਾਂ ਤੇ ਚੱਪਲ ਬਣਾਤੀ, ਕਿਉਂਕਿ ਉਹਨੂੰ ਪਤਾ ਸੀ ਵੀ ਗਾਹਾਂ ਕੀ ਆਉਣਾ। ਤੇ ਜਿਹੜਾ ਮੋਚੀ ਸੀ ਉਹਨੂੰ ਦੇਖ ਕੇ ਗੁੱਸਾ ਆ ਗਿਆ। ਉਹ ਕਹਿੰਦਾ ਤੂੰ ਮਰਵਾਏਗਾ ਮੈਨੂੰ, ਉਹ ਰਾਜਾ, ਰਾਜੇ ਦੀ ਜੁੱਤੀ ਸੀ ਇਹ, ਤੂੰ ਚੱਪਲ ਬਣਾਤੀ, ਜੇ ਰਾਜੇ ਨੂੰ ਪਤਾ ਲੱਗ ਗਿਆ ਉਹਨੇ ਤੈਨੂੰ ਵੀ ਮਰਵਾ ਦੇਣਾ, ਮੈਨੂੰ ਵੀ ਮਰਵਾਊ। ਰਾਜੇ ਨੇ ਥੋੜ੍ਹਾ ਜਿਹਾ ਤਾਂ ਚਮੜਾ ਭੇਜਿਆ ਸੀ, ਤੂੰ ਉਹ ਵੀ ਖਰਾਬ ਕਰਤਾ, ਉੱਤੋਂ ਦੀ ਬਣਾਤੀ ਚੱਪਲ। ਹੁਣ ਗੁੱਸੇ 'ਚ ਆ ਕੇ ਮੋਚੀ ਜਦੋਂ ਉਹਦੇ ਕੁਛ ਚੱਕ ਕੇ ਮਾਰਨ ਲੱਗਾ ਤਾਂ ਉਸੇ ਟਾਈਮ ਹੀ ਉਹ ਬੰਦਾ ਆ ਗਿਆ ਜਿਹੜਾ ਉਹ ਜੁੱਤੀ ਬਣਵਾਉਣ ਆਇਆ ਸੀ ਰਾਜੇ ਦਾ। ਉਹ ਭੱਜ ਕੇ ਆ ਕੇ ਕਹਿੰਦਾ ਦੇਖੀਂ ਦੇਖੀਂ ਦੇਖੀਂ, ਕਿਤੇ ਜੁੱਤੀ ਨਾ ਤਾਂ ਨਹੀਂ ਬਣਾਤੀ, ਕਿਉਂਕਿ ਲੰਘੀ ਰਾਤ ਤਾਂ ਰਾਜੇ ਦੀ ਮੌਤ ਹੋ ਗਈ, ਹੁਣ ਚੱਪਲ ਚਾਹੀਦੀ ਹੈ, ਜੁੱਤੀ ਨਹੀਂ ਚਾਹੀਦੀ। ਹੁਣ ਉਹ ਮੋਚੀ ਤੇ ਉਸ ਜਮਦੂਤ ਨੇ ਉਸੇ ਵਕਤ ਚੱਪਲ ਕੱਢ ਕੇ ਫੜਾਤੀ ਵੀ ਆਹ ਲੈ ਤਿਆਰ ਹੈ। ਹੁਣ ਉਹ ਰਾਜੇ ਦੇ ਬੰਦੇ ਨੇ ਤਾਂ ਇੰਨਾ ਸੋਚਿਆ ਨਹੀਂ ਵੀ ਕੀ ਗੱਲ ਕੀ ਹੋਈ ਆ, ਉਹਨੇ ਚੱਕੀ ਚੱਪਲ, ਚੱਕ ਕੇ ਭੱਜ ਗਿਆ। ਹੁਣ ਜਿਹੜਾ ਮੋਚੀ ਸੀ ਉਹ ਜਮਦੂਤ ਨੂੰ ਪੁੱਛਣ ਲੱਗ ਗਿਆ ਵੀ ਯਾਰ ਤੈਨੂੰ ਕਿਵੇਂ ਪਤਾ ਵੀ ਰਾਜੇ ਨੇ ਮਰ ਜਾਣਾ, ਤੂੰ ਚੱਪਲ ਹੀ ਬਣਾਉਣੀ ਹੈ? ਤੇ ਜਮਦੂਤ ਫੇਰ ਹੱਸਣ ਲੱਗ ਗਿਆ ਉੱਚੀ ਉੱਚੀ। ਉਹ ਕਹਿੰਦਾ ਹੁਣ ਨਾ ਪੁੱਛ, ਹਜੇ ਇੱਕ ਵਾਰੀ ਹੋਰ ਰਹਿੰਦਾ ਕੰਮ, ਜਦੋਂ ਤਿੰਨ ਵਾਰੀ ਹੱਸ ਪਿਆ ਫੇਰ ਤੈਨੂੰ ਸਾਰੀ ਗੱਲ ਦਾ ਜਵਾਬ ਦਊਂ। ਹੁਣ ਆਈਂ ਕੁਝ ਦਿਨ ਹੋਰ ਲੰਘੇ, ਇਵੇਂ ਹੀ ਇੱਕ ਦਿਨ ਹੋਰ ਘਟਨਾ ਘਟੀ। ਤਿੰਨ ਕੁੜੀਆਂ ਇੱਕ ਬੁੱਢੀ ਮਹਿਲਾ ਦੇ ਨਾਲ ਆਉਂਦੀਆਂ ਤੇ ਕਹਿੰਦੀਆਂ ਵੀ ਸਾਡਾ ਵਿਆਹ ਹੋਣ ਲੱਗਿਆ, ਸਾਨੂੰ ਵਧੀਆ ਜਿਹੇ ਸੈਂਡਲ, ਵਧੀਆ ਜਿਹੀ ਜੁੱਤੀ ਬਣਾ ਕੇ ਦੇ। ਤੇ ਜਮਦੂਤ ਪਛਾਣ ਜਾਂਦਾ ਵੀ ਇਹ ਤਿੰਨ ਉਹੀ ਬੱਚੀਆਂ ਨੇ ਜਿਹਦੀ ਮਾਂ ਦੀ ਆਤਮਾ ਮੈਂ ਲੈਣ ਆਇਆ ਸੀ, ਉਦੋਂ ਇਹ ਛੋਟੀਆਂ ਸੀ, ਜਿਹਦੀ ਮੈਨੂੰ ਸਜ਼ਾ ਮਿਲ ਰਹੀ ਹੈ।
ਤਾਂ ਜਮਦੂਤ ਉਸ ਬੁੱਢੀ ਮਾਤਾ ਨੂੰ ਪੁੱਛਦਾ ਵੀ ਇਹ ਤਿੰਨ ਬੱਚੀਆਂ ਕੌਣ ਆ? ਉਹ ਕਹਿੰਦੀ, ਮੇਰੇ ਗਵਾਂਢ ਦੇ ਵਿੱਚ ਰਹਿੰਦੀਆਂ ਸੀ, ਇਹਨਾਂ ਦੀ ਮਾਂ ਇਹਨਾਂ ਛੋਟੀਆਂ ਹੁੰਦੀਆਂ ਤੋਂ ਹੀ ਮਰ ਗਈ ਸੀ, ਇਹਨਾਂ ਨੂੰ ਪਾਲ ਪੋਸ ਕੇ ਮੈਂ ਹੀ ਵੱਡਾ ਕੀਤਾ। ਫਿਰ ਉਸ ਟਾਈਮ ਜਾ ਕੇ ਉਸ ਜਮਦੂਤ ਨੂੰ ਸਮਝ ਆਉਂਦਾ, ਜੇ ਮੈਂ ਉਸ ਦਿਨ ਉਸ ਔਰਤ ਦੀ ਆਤਮਾ ਨੂੰ ਲੈ ਜਾਂਦਾ, ਫਿਰ ਇਹਨਾਂ ਦੀ ਮਾਂ ਜਿਉਂਦੀ ਰਹਿੰਦੀ ਤੇ ਇਹ ਗਰੀਬੀ 'ਚ ਪਲਣੀਆਂ ਸੀ। ਜੇ ਉਹਦੀ ਆਤਮਾ ਗਈ, ਉਹ ਮਰ ਗਈ, ਤਾਂ ਇਹ ਗਵਾਂਢ ਦੇ ਵਿੱਚ ਕਿਸੇ ਚੰਗੀ ਪਰਵਰਿਸ਼ ਦੇ ਅੰਦਰ ਪਲ ਰਹੀਆਂ ਨੇ ਤੇ ਵੱਡੀਆਂ ਹੋ ਗਈਆਂ ਤੇ ਚੰਗੀਆਂ ਨੇ। ਕਿਉਂਕਿ ਇਹਨਾਂ ਤਿੰਨਾਂ ਬੱਚੀਆਂ ਦਾ ਹੀ ਭਾਗ ਜਿਹੜਾ ਸੀ, ਕਿਸਮਤ ਜਿਹੜੀ ਸੀ, ਉਹ ਪਹਿਲਾਂ ਹੀ ਲਿਖਤੀ ਸੀ ਵੀ ਇਹਨਾਂ ਨੇ ਜਨਮ ਇਸ ਘਰੇ ਲੈਣਾ ਤੇ ਇਹਨਾਂ ਦਾ ਪਾਲਣ ਪੋਸ਼ਣ ਬੜੇ ਤਕੜੇ ਘਰ 'ਚ ਇਸ ਔਰਤ ਦੇ ਦੁਆਰਾ ਹੋਣਾ, ਜਿਹੜੀ ਹੁਣ ਇਹਨਾਂ ਦੇ ਨਾਲ ਆਈ ਹੋਈ ਆ। ਅਮੀਰ ਘਰਾਣੇ 'ਚ ਇਹਨਾਂ ਦਾ ਵਿਆਹ ਹੋਊਗਾ। ਜੇ ਉਹ ਔਰਤ ਜਿਉਂਦੀ ਹੁੰਦੀ, ਇਹਨਾਂ ਦੀ ਜਿਹੜੀ ਅਸਲੀ ਮਾਂ ਸੀ, ਤਾਂ ਹੋ ਸਕਦਾ ਵੀ ਇਹ ਗਰੀਬ ਹੀ ਰਹਿੰਦੇ, ਅੱਜ ਇਸ ਮੁਕਾਮ ਤੇ ਨਾ ਪਹੁੰਚਦੇ। ਵੀ ਇਹਨਾਂ ਨੂੰ ਮਾਂ ਦਾ ਪਿਆਰ ਮਿਲਿਆ ਵੀ ਤਾਂ ਇੱਕ ਐਸੀ ਮਾਂ ਦੇ ਦੁਆਰਾ ਜਿਹੜੀ ਧਨ ਦੌਲਤ ਵੱਲੋਂ ਬਹੁਤ ਵਧੀਆ ਵਾ, ਜਿਹੜੀ ਬਹੁਤ ਚੰਗੀ ਆ, ਜਿਹੜੀ ਕਿ ਉਹਨਾਂ ਦੇ ਸਾਹਮਣੇ ਬੈਠੀ ਸੀ। ਫਿਰ ਉਸ ਵਕਤ ਜਮਦੂਤ ਆਪਦੀ ਗਲਤੀ ਤੇ ਬਹੁਤ ਉੱਚੀ ਉੱਚੀ ਹੱਸਿਆ। ਫਿਰ ਮੋਚੀ ਕਹਿੰਦਾ, ਯਾਰ ਹੁਣ ਤਾਂ ਦੱਸ ਦੇ। ਤਾਂ ਜਮਦੂਤ ਨੇ ਫਿਰ ਸਾਰੀ ਕਹਾਣੀ ਸੁਣਾਈ ਕੁੜੀਆਂ ਦੇ ਸਾਹਮਣੇ, ਉਸ ਔਰਤ ਦੇ ਸਾਹਮਣੇ ਵੀ। ਉਹ ਕਹਿੰਦਾ, ਯਾਰ ਮੈਂ ਤਾਂ ਆਪਦੀ ਸਜ਼ਾ ਭੋਗ ਰਿਹਾ ਸੀ, ਮੈਨੂੰ ਅੱਜ ਸਮਝ ਆ ਗਿਆ ਵੀ ਜਿਹੜਾ ਉੱਪਰ ਵਾਲੇ ਦੀ ਖੇਡ ਆ ਨਾ, ਉਹਨੂੰ ਸਿਰਫ ਉਹੀ ਜਾਣ ਸਕਦਾ, ਤੂੰ ਮੈਂ ਕੋਈ ਨਹੀਂ ਜਾਣ ਸਕਦੇ। ਆਪਾਂ ਨੂੰ ਤਾਂ ਉਹਦੀ ਰਜ਼ਾ ਦੇ ਵਿੱਚ ਹੀ ਰਹਿਣਾ ਚਾਹੀਦਾ, ਉਹਦੀ ਰਜ਼ਾ 'ਚ ਹੀ ਖੁਸ਼ ਰਹਿਣਾ ਚਾਹੀਦਾ। ਸੋ ਦੋਸਤੋ, ਇਸ ਲਈ ਕੀ ਹੋਊਗਾ, ਕੀ ਨਹੀਂ ਹੋਊਗਾ, ਚੰਗਾ ਹੋਊਗਾ, ਮਾੜਾ ਹੋਊਗਾ, ਕਿਵੇਂ ਹੋਊਗਾ, ਕਿਉਂ ਹੋਊਗਾ, ਕਿਸ ਦੇ ਨਾਲ ਹੋਊਗਾ, ਇਹ ਸੋਚਣਾ ਬੰਦ ਕਰੋ। ਇਹਨਾਂ ਸੋਚਣ ਦੀ ਕੋਈ ਲੋੜ ਨਹੀਂ। ਬਸ ਆਪਦੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰੋ, ਆਨੰਦ ਲੈਣਾ ਸ਼ੁਰੂ ਕਰੋ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਲਈ ਕਮੈਂਟ ਕਰਨਾ, ਲਾਈਕ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।